ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਸੱਜਣੋ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਲਵ ਕੋਲੇ ਆ। ਤਕਰੀਬਨ ਪਸ਼ੂ ਚੰਗੇ ਹੁੰਦੇ ਆ ਭਰਾ ਕੋਲੇ, ਸਾਫ ਸੁਥਰੇ ਲੈਣ ਦੀ ਵੀਰ ਕਹਿੰਦਾ ਕੋਸ਼ਿਸ਼ ਕਰਦੇ ਆ। ਬਾਕੀ ਤੁਸੀਂ ਦੱਸਣਾ ਵੀ ਕਿਵੇਂ ਦੇ ਲੱਗੇ ਤੁਹਾਨੂੰ। ਤੇ ਰਿਕੁਐਸਟ ਬੇਨਤੀ ਰਹਿੰਦੀ ਆ ਸੱਜਣੋ ਕਿ ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕੁਐਸਟ ਬੇਨਤੀ ਸੱਜਣੋ ਇਹ ਰਹਿੰਦੀ ਆ ਕਿ ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਤਾਜੀ ਸੂਈ ਝੋਟੀ ਸੱਜਣੋ, ਬਿਲਕੁਲ ਨਾੜੂਆ ਨਾਲ ਆ ਤੇ ਪਹਿਲਣ ਝੋਟੀ ਨੇ ਚੰਗਾ ਦੁੱਧ ਪਾਇਆ, ਇਹਦੇ ਮਾਲਕਾਂ ਕੋਲੋਂ ਆਈ ਆ ਜਿਹੜਿਆਂ ਕੋਲੋਂ। ਤੇ ਦੋਵੇਂ ਦੂਜਾ ਦੂਜਾ ਸੂਆ ਹੀ ਆ ਕਰਮ ਵਾਲੀਆਂ, ਉਹ ਸੂਣ ਵਾਲੀ ਆ ਤੇ ਇੱਕ ਸੂਈ ਸਵਾਈ ਝੋਟੀ ਆ। ਵੇਖਿਓ ਝੋਟੀ ਦਾ ਵੀ ਨਾ ਗੱਬਣ ਦਾ ਕੋਈ ਊੜਾ ਬੰਨਾ ਨਹੀਂ, ਜਦੋਂ ਚਲਾ ਚਲੂ ਕੇ ਵਿਖਾਈ ਤੁਹਾਡੀ ਰੂਹ ਖੁਸ਼ ਕਰੂਗੀ। ਆਜੋ ਬਾਹਲੀ ਸਿਫਤ ਨਹੀਂ ਕਰਦੇ ਤੇ ਉਸ ਤੋਂ ਬਾਅਦ ਆਪਾਂ ਚਲਾ ਕੇ ਵੇਹਣੇ ਆ ਤੇ ਨਾਲੇ ਲੈਨੇ ਆ ਜਾਣਕਾਰੀ ਲਵ ਤੋਂ। ਲਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਆਪਣੇ Sandhu Dairy Farm ਨੂੰ ਪਿਆਰ ਕਰਦੇ ਆ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ।
ਧੰਨਵਾਦ ਸਾਰਿਆਂ ਦਾ ਪਹਿਲੋਂ ਕੰਮ।
ਲਵ, ਆਪਣਾ ਪਿੰਡ ਵੀਰੇ?
ਪਿੰਡ ਆਪਣਾ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ। ਤੇ ਨਾਮ ਮੇਰਾ ਲਵਪ੍ਰੀਤ ਸਿੰਘ ਤੇ ਮੋਬਾਈਲ ਨੰਬਰ 90560 64716, 90560 64716।
ਠੀਕ ਆ, ਤੇ ਅੱਜ ਦੋ ਝੋਟੀਆਂ ਵਿਖਾਉਣੀਆਂ।
ਦੋ ਝੋਟੀਆਂ ਵਿਖਾਉਣੀਆਂ ਤੇ ਦੋਵੇਂ ਨਗੀਨੇ ਲਿਆਂਦੇ ਆਪਾਂ ਟੌਪ ਦੇ।
ਟੌਪ ਦੀਆਂ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਲਵ, ਜਿਹੜੀ ਸੂਈ ਝੋਟੀ ਆ, ਇਹਦੀ ਡਿਟੇਲ ਕਰ ਆਪਣੇ ਭੈਣਾਂ ਭਰਾਵਾਂ ਨਾਲ ਸਾਂਝੀ ਵੀ।
ਬਹੁਤ ਚੰਗੀਆਂ। ਹਾਂਜੀ, ਬਹੁਤ ਰਿਕਾਰਡ ਵਾਲੀ ਝੋਟੀ ਆ।
ਠੀਕ ਆ।
ਫੌਜੀ ਬੰਦੇ ਤੋਂ ਆਪਾਂ ਲਈਆਂ ਵਾ।
ਠੀਕ ਆ।
ਦੋਵੇਂ ਬਹੁਤ ਰਿਕਾਰਡ ਵਾਲੀਆਂ, ਤੁਹਾਨੂੰ ਪਤਾ ਫੌਜੀ ਕਾਨੂੰਨ ਦੇ ਪੱਕੇ ਹੁੰਦੇ। ਦੋਵਾਂ ਦੀ ਬਹੁਤ ਗਾਰੰਟੀ ਤੇ ਆਈਆਂ ਝੋਟੀਆਂ।
ਦੋਨੇ ਦੂਜਾ ਸੂਆ ਹੀ ਆ?
ਦੋਵੇਂ ਦੂਜਾ ਦੂਜਾ ਸੂਆ, ਇਹ ਛੇ ਦੰਦ ਆ ਕੱਟੀ ਅਜੇ।
ਓਕੇ, ਛੇ ਦੰਦ ਹੋਈ ਆ।
ਹਾਂਜੀ, ਜੇ ਛੇ ਦੰਦ ਹੋਊਗੀ ਤੇ ਕੋਈ ਲੈ ਜਾ, ਨਹੀਂ ਤੇ ਰਹਿਣ ਦੇ।
ਤੇ ਲਵ, ਇਹਨੇ ਪਲੂਣ ਨੇ ਕਿੰਨਾ ਦੁੱਧ ਦਿੱਤਾ?
ਇਹਨੇ ਪਲੂਣ ਨੇ 14 ਕਿਲੋ ਦੁੱਧ ਕੱਢਿਆ ਵਾ।
ਪਲੂਣ ਨੇ 14 ਕਿਲੋ ਦੁੱਧ ਕਰਮ ਵਾਲੀ ਨੇ ਕੱਢਿਆ, ਹਨਾ?
ਹਾਂਜੀ।
ਆ ਗਈ ਗ੍ਰੇਡਡ ਦੀਆਂ ਮਈਆਂ ਤੇ ਕੱਦ ਕਾਠ ਬਹੁਤ ਚੰਗਾ।
ਕੱਦ ਕਾਠ ਦੇ ਹਿਸਾਬ ਨਾਲ ਡੰਗਰ ਤੁਹਾਨੂੰ ਪਤਾ ਦੁੱਧ ਦੇਣਾ।
ਤੇ ਬਾਕੀ ਆਪਾਂ ਨਾ, ਮੋਬਾਈਲ ਹੈਗਾ ਤੇਰੇ ਕੋਲੇ?
ਹਾਂਜੀ।
ਆਹੋ, ਟਾਈਮ ਜ਼ਰੂਰ ਦੱਸਣਾ ਆਪਣੇ ਭੈਣਾਂ ਭਰਾਵਾਂ ਨੂੰ ਵੀ, ਲੇਵੇ ਦਾ ਗੈਸ ਉਸ ਹਿਸਾਬ ਨਾਲ ਲਾਉਣਗੇ। ਤੇ ਸੁਬਾਹ ਕਿੰਨੇ ਵਜੇ ਚਵਾਈ ਹੋਈ ਆ?
ਸੁਬਾਹ 5:30 ਦੀਆਂ ਚੋਈਆਂ ਜੀ।
5:30 ਦੀਆਂ ਚੋਈਆਂ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਆ ਹੁਣ ਦੂਜਾ ਸੂਆ ਤੇ ਕਿੰਨੇ ਦੁੱਧ ਤੇ ਆ ਗਈ?
ਇਹ ਭਾਜੀ ਪਰਸੋਂ ਸੂਈ ਆ।
ਹਜੇ ਬੌਲੇ 'ਚ ਹੀ ਫਿਰਦੀ ਆ?
ਬੌਲੇ ਚ, ਬੌਲੇ ਚ, ਪਰਸੋਂ ਸੂਈ, ਗਿੱਲਾ ਨਾੜੂ ਆਪਾਂ ਵਿਖਾ ਦਿੰਨੇ ਤਾਜੀ ਬਿਲਕੁਲ।
ਤੇ ਹੁਣ ਕਿੰਨਾ ਇਹਦੇ ਕੋਲੇ ਦੁੱਧ ਬੌਲਾ ਜਿਹੜਾ ਕੋਈ ਵੀ ਭੈਣ ਭਰਾ ਮੰਨ ਲੇ?
ਇਹਦੇ ਥੱਲੇ 9 ਤੋਂ 10 ਕਿਲੋ ਆ, 9 ਮੰਨ ਕੇ ਚੱਲੋ।
9 ਹੁਣ ਤਿਆਰ ਆ?
9 ਤਿਆਰ ਹੈ, ਸਟਾਰਟਿੰਗ ਹੀ ਪਰਸੋਂ ਦੀ ਸੂਈ ਥੱਲੇ
ਨਾਲੇ ਗਰਮੀ ਬੜੀ ਆ, ਤਿੰਨਾਂ ਦਿਨਾਂ ਦੀ ਸੂਈ ਥੱਲੇ 9 ਕਿਲੋ ਤਿਆਰ ਆ।
9 ਕਿਲੋ ਤਿਆਰ, ਕੋਈ ਆਪਦੀ ਚੋ ਕੇ ਖੜੇ।
ਕਿਆ ਬਾਤ ਆ। ਤੇ ਹਾਂ,
ਫਿਰ ਚੋਣ ਏਡੀ ਪੋਲੀ ਤੇ ਕਿਤੇ ਭੂਰ ਨਹੀਂ, ਕੋਈ ਛੱਟਾ ਨਹੀਂ, ਤੇ ਥਣ ਵੇਖੋ ਕੱਢਦੀ ਕਿਤੇ ਕੱਟੀ ਕਮਾਲਾਂ ਕਰ ਦਿੰਦੀ ਹੈ।
ਆਪਾਂ ਬੱਚਾ ਲਾ ਸਕਦੇ ਆ ਹੁਣ?
ਹਾਂਜੀ ਹਾਂਜੀ, ਲਾ ਕੇ ਵਿਖਾ ਦਾਂਗੇ।
ਵਾਹ, ਠੀਕ ਆ, ਓਕੇ ਰਿਪੋਰਟ।
ਟਾਈਮ ਵੀ ਆਪਾਂ ਚੈੱਕ ਕਰਾ ਹੀ ਦਿੰਨੇ ਆ।
ਹਾਂ, ਟਾਈਮ ਜ਼ਰੂਰ ਚੈੱਕ ਕਰਾਈਏ ਕਿਉਂਕਿ ਹਾਂ ਸੱਜਣੋ, ਟਾਈਮ ਚੈੱਕ ਕਰ ਲਓ, 9:58 ਤੇ 25 ਮਈ ਆ।
ਆਹ ਵੇਖੋ 9:58।
ਤੇ ਬੱਚਾ ਇਹਦੇ ਕੋਲੇ ਕੱਟੀ ਨਾੜੂਆ ਨਾਲ ਆ।
ਹਾਂਜੀ, ਕੱਟੀ ਆ ਜੀ, ਕੱਟੀ। ਹਾਂਜੀ, ਆਹ ਵੇਖੋ ਗਿੱਲਾ ਨਾੜੂ ਆ ਤੇ ਕੱਟੀ ਵੀ ਬਹੁਤ ਚੰਗੀ ਆ। ਆਹ ਵੇਖ ਗਿੱਲਾ ਨਾੜੂ, ਪਰਸੋਂ ਦੀ ਸੂਈ ਬਿਲਕੁਲ ਤਾਜੀ।
ਨਹੀਂ, ਠੀਕ ਠੀਕ ਆ, ਠੀਕ ਆ। ਹਾਂ, ਓਕੇ ਰਿਪੋਰਟ ਆ।
ਹਾਂਜੀ,
ਕੱਟੀ ਵੀ ਮਾਰ ਗਈ ਆ ਹਨਾ?
ਮਾਂ ਤੇ ਸੇਮ ਸੇਮ। ਹਾਂਜੀ, ਸੇਮ ਹੀ ਕੱਟੀ ਮਾਂ ਤੇ ਆ।
ਤੇ ਲਾ ਵੀ ਇਹਦੀ ਤੋਰ ਕਰਾ ਚੈੱਕ ਸੱਜਣਾ। ਲਓ ਵੀ ਸੱਜਣੋ, ਤੁਰਦੀ ਝੋਟੀ ਦਾ ਕੱਦ ਕਾਠ ਦਾ ਅੰਦਾਜ਼ਾ ਲਾਇਓ।
ਕੱਦ ਦਾ ਹਿਸਾਬ ਕਿਤਾਬ ਲਾ ਕੇ ਵੇਖ ਲਓ, ਮੇਰਾ 6 ਫੁੱਟ ਕੱਦ ਹੈ ਤੇ ਵੇਖ ਲਓ ਕਿੱਥੇ ਆਉਂਦੀ। ਕੱਦ ਤੇ ਬਹੁਤ ਜ਼ਿਆਦਾ ਕੱਟੀ ਲੱਗਾ ਚੰਗਾ।
ਹਾਂ,
ਇੱਧਰ ਆ ਥੋੜਾ ਜਿਹਾ
ਤੇ ਸੱਜਣੋ ਥਣ ਬਹੁਤ ਕੰਮ ਦਾ ਲੱਗਾ ਹੋਇਆ, ਚਵਾਈ ਵਾਲਾ ਥਣ ਮੋਟਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਤੋਰ ਵੀ ਕਰਮਾਂ ਵਾਲੀ ਦੀ।
ਸੰਦੀਪ ਸਿੰਘ ਚਵਾਈ ਵੇਖਿਓ ਕਿਤੇ ਕੱਟੀ ਦੀ, ਕਿਤੇ ਕਮਾਲਾਂ ਹੀ ਕਰ ਦਿੰਦੀ ਇਹਦੇ।
ਅੱਛਾ, ਚੋਣ ਐਡਾ ਚੰਗਾ।
ਚੋਣ ਏਡਾ ਚੰਗਾ ਲੱਗਾ, ਕਿਤੇ ਭੂਰ ਨਹੀਂ, ਛੱਟਾ ਨਹੀਂ ਕਿਤੇ ਜਿੰਨਾ ਵੀ।
ਨਹੀਂ, ਠੀਕ ਆ। ਸੱਜਣੋ ਦੇਖਿਓ, ਬਾਕੀ ਵੇਲ ਵੂਲ ਵੀ ਚੰਗੀ ਆ, ਜਦੋਂ ਕੋਲੇ ਆ ਕੇ ਵੇਖੋਗੇ ਨਾ ਤੇ ਤੁਹਾਡੇ ਪਸੰਦ ਆਊਗੀ ਝੋਟੀ।
ਵੇਖੋ ਕੱਦ।
ਬੱਚੇ ਦਾ ਕਰਕੇ ਇੱਕ ਧਲਿਆਰੇ ਦਾ ਕਰਕੇ ਥੋੜੀ ਕਾਹਲੀ ਕਰ ਸਕਦੀ ਆ। ਤੇ ਬਾਕੀ ਨਾ ਕੱਟੀ ਚੰਗੀ ਆ ਮਿੱਤਰੋ। ਮੰਨ ਲਾ ਵੀ ਐਤਕੀ ਦੁੱਧ ਯਾਰ 13-14 ਕਿਲੋ ਤਾਂ ਫਿਰ ਵੀ ਦੇ ਹੀ ਜਾਊਗੀ, ਗਰਮੀ ਵੀ ਜਿੰਨੀ ਮਰਜ਼ੀ
ਹਾਂਜੀ, ਗਰਮੀ ਦੇ ਹਿਸਾਬ ਨਾਲ ਫੇਰ 14 ਕਰ ਦੂ ਐਤਕੀ।
ਹਨਾ, ਵੀ ਸੂਈ ਉਹੋ ਜਿਹੀ ਰੁੱਤ ਚ ਆ ਕੇ ਗਰਮੀ ਬਾਹਲੀ ਆ।
ਹਾਂਜੀ ਹਾਂਜੀ ਹਾਂਜੀ, ਪਰ ਇਹ ਹਰ ਵਰੇ ਆਈ ਆ, ਪਰ ਵੀ ਇੱਥੇ ਫੌਜੀ ਜਾਂਦਾ ਇਸੇ ਮਹੀਨੇ ਸੂਈ ਤੇ ਐਤਕੀ ਵੀ ਸੂਈ ਇਸੇ ਜੀ।
ਠੀਕ ਆ। ਤੇ ਇਹਦੀ ਕੱਟੀ ਛੱਡ ਕੇ ਮਿੰਟ ਮਾਰ ਕੇ ਆਪਾਂ ਵਿਖਾਈਏ ਆਪਣੇ ਪਿਆਰ ਕਰਨ ਵਾਲਿਆਂ ਨੂੰ, ਇਹਦੀਆਂ ਧਾਰਾਂ ਧੂਰਾ ਚੈੱਕ ਕਰਾ ਦੇ, ਫਿਰ ਥੋੜਾ ਜਿਹਾ ਖਰੀਦਣ ਵਾਲੇ ਨੂੰ ਸੌਖਾ ਹੋ ਜਾਂਦਾ।
ਹਾਂਜੀ ਹਾਂਜੀ, ਉਹ ਕਰਾ ਦਿੰਦੇ।
ਹਾਂ, ਨਾਲੇ ਤਾਂ ਇੱਕ ਤਾਂ ਬੱਚੇ ਬੁੱਚੇ ਤੇ ਸਹਿਮਤ ਮੈਂ ਦਾ ਪਤਾ ਲੱਗ ਜਾਂਦਾ।
ਬੱਚੇ ਦਾ ਤੇ ਭਾਜੀ ਬਹੁਤ ਕਰਦੀ, ਦੇਖੋ ਮਾੜੀ ਜੀ ਕੱਟੀ ਐਨ ਕਿਤੇ ਕੀਤੀ ਨੇ ਇਹਨੇ ਤੇ ਕਿੱਲਾ ਪਤਾਲ ਤੱਕ ਜਾਣਾ ਵੀ।
ਅੱਛਾ, ਚੱਲ ਸ਼ੁਕਰ ਆ, ਆਪਾਂ ਨੂੰ ਤਾਂ ਬੱਚੇ ਦਾ ਕਰਨਾ ਚਾਹੀਦਾ।
ਹਾਂਜੀ, ਬਹੁਤ ਹੀ ਜ਼ਿਆਦਾ ਬੱਚੇ ਦੇ ਸਹਿਮਤ ਆ।
ਤੇ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ ਸੱਜਣੋ, ਕਿਉਂਕਿ ਬੱਚਾ ਲਵਾਤਾ, ਸੀਲ ਸੂਲ ਦਾ ਪਤਾ ਲੱਗ ਜਾਂਦਾ ਪਸ਼ੂ ਦਾ। ਥੋੜਾ ਕੈਮਰੇ ਲਈ ਵੇਂਦੀ ਆ ਵੀ ਪਤਾ ਨਹੀਂ ਕੀ ਕਰਦੇ ਆ ਮੈਨੂੰ।
ਕੈਮਰੇ ਤੋਂ ਚਲ ਥੋੜਾ ਡਰਦੀ ਹੈ ਕੱਟੀ, ਉਹਨਾਂ ਨੇ ਕਦੀ ਘਰੋਂ ਨਹੀਂ ਗਿਆ ਬਾਹਰ ਕੱਢੀਆਂ ਆਪਾਂ ਲੈਣ ਜਾਂਦੀ ਜਿੰਨਾ ਅੰਦਰੋਂ ਨਹੀਂ ਬਾਹਰ।
ਠੀਕ ਆ, ਠੀਕ ਆ। ਬਾਕੀ ਮੇਰਾ ਮਾਨਾ ਦਾ ਧਾਰ ਧੂਰ ਵੀ ਲੈਂਦੀ ਹੋਊਗੀ।
ਹਾਂਜੀ, ਧਾਰ ਤੇ ਬਹੁਤ ਜ਼ਿਆਦਾ ਕੀਤੀ ਜੇ ਸਗੋਂ ਧਾਰ ਲੈਂਦੀ ਕੱਟੀ।
ਠੀਕ ਆ, ਠੀਕ ਠੀਕ। ਲਓ ਵੀ ਸੱਜਣੋ, ਝੋਟੀ ਨੇ ਨਾ ਯਾਰ 30-35 ਸਕਿੰਟ ਦੇ ਵਿੱਚ ਵਿੱਚ ਪਸਮਾ ਕੀਤਾ ਵਾ। ਯਕੀਨ ਕਰਿਓ ਵੀ ਕਰਮਾਂ ਵਾਲੀ ਨਾਲ ਦੀ ਨਾਲ ਕਿੱਲੇ ਠੋਕ ਗਈ ਆ ਤੇ ਥਣ ਕੱਢਿਆ।
ਵੇਖੋ ਥਣ ਕੱਢਿਆ ਝੋਟੀ ਨੇ, ਵੇਖੋ।
ਵਾਕਿਆ ਯਾਰ ਕੋਈ ਸ਼ੱਕ ਨਹੀਂ, ਬਹੁਤ ਚੰਗੀ ਆ। ਬੰਦੇ ਕੱਟੀ ਤੇ ਮਾਰ ਦੋ ਦੋ ਧਾਰਾਂ, ਕਿਉਂਕਿ ਕਿਸੇ ਨੇ ਖਰੀਦਣੀ ਵੀ ਆ।
ਹਾਂਜੀ ਹਾਂਜੀ
ਜੇ ਹੁਣ ਆਪਾਂ ਚੋਤੀ ਫੇਰ ਅਗਲਾ ਕਹੂਗਾ ਇਹਨੇ ਦੁੱਧ ਘੱਟ ਕੱਢਿਆ। ਵੇਖਿਓ ਸੱਜਣੋ, ਐਨ ਕਰਮ ਵਾਲੀ ਨੇ ਨਾ ਯਾਰ ਕਿੱਲੇ ਠੋਕਦੇ ਆ, ਕੋਈ ਗੱਲ ਕਹਿਣ ਵਾਲੀ ਨਹੀਂ। ਬੇਫਿਕਰ ਹੋ ਜਾਓ, ਝੋਟੀ 14 ਕਿਲੋ ਦੁੱਧ ਤੋਂ ਜਾਂਦੀ ਨਹੀਂ ਗੀ ਕਰਮ ਵਾਲੀ, ਤੇਰਾ ਤੋਂ ਸੇਵਾ ਕਰਿਓ।
ਬੰਦਾ ਸੇਵਾ ਵਾਲਾ ਭਾਜੀ ਲੈ ਜੇ 16 ਕਿਲੋ ਕੱਟੀ ਐਤਕੀ ਦੁੱਧ ਕੱਢੂਗੀ ਜਿੱਥੋਂ ਤੱਕ।
ਚੱਲ 14 ਵੀ ਕੱਢ ਗਈ, ਤੇਰਾ ਨਾਂ ਕੀ ਲਾਭ, ਬਹੁਤ ਆ ਕੰਡੇ ਵਾਲਾ ਦੁੱਧ 14 ਕਿਹੜਾ ਥੋੜਾ ਹੁੰਦਾ।
ਭਾਜੀ 10 ਹੀ ਤੁਹਾਨੂੰ ਪਤਾ ਚੀਕ ਕਢਾ ਦਿੰਦਾ, 10 ਕਿਲੋ ਦੁੱਧ ਵੀ ਬਹੁਤ ਹੁੰਦਾ। ਤੇ ਪਰ ਜਿੱਥੋਂ ਤੱਕ ਫੌਜੀ ਸਾਹਿਬ ਨੇ ਆਪਾਂ ਨੂੰ ਦੱਸਿਆ ਵਾ, ਇੱਧਰ ਵੇਖੋ ਧਾਰ ਮੋਟੀ, ਕਿਤੇ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂ ਹਾਂ,
ਇੱਧਰ ਵੇਖੋ,
ਓਕੇ ਆ। ਮਗਰ ਲਿਆਂਦੀਆਂ ਮਾਰੀ ਤੇਰਾ ਮਾਰ ਮਗਰ ਲਿਆਂਦੀਆਂ ਨਹੀਂ। ਚੋਣ ਵੱਲੋਂ ਬੇਫਿਕਰ ਹੋ ਜਿਓ। ਤੇ ਥਣਾਂ 'ਚ ਕੋਈ ਨਾੜ ਗੰਢ ਤਾਂ ਨਹੀਂ ਨਾ?
ਮੈਂ ਕਹਿੰਦਾ ਕਿਤੇ ਮਾਸਾ ਜਿੰਨਾ ਵੀ ਕੋਈ ਨੁਕਸ ਹੋਊਗਾ ਤੇ ਆਪਾਂ ਜ਼ਿੰਮੇਵਾਰ। ਵੇਖੋ ਪਸਮਾ ਝੋਟੀ ਨੇ ਕੱਢਿਆ ਕਿੱਲੇ ਠੋਕੀ, ਕਿਤੇ ਭੂਰ ਕਿਤੇ ਮਾਸਾ।
ਨਹੀਂ, ਠੋਕ ਗਈ ਕਿੱਲੇ, ਕੋਈ ਸ਼ੱਕ ਨਹੀਂ।
ਇੱਧਰ ਵੇਖੋ ਧਾਰ ਵੇਖੋ ਫਿਰ, ਇੱਧਰ ਵੇਖੋ ਕਿੱਡੀ ਮੋਟੀ ਪੈਂਦੀ ਹੈ
ਮਹਿੰਦੀ ਬਾਲਟੀ ਭਰ ਦੂਗੀ। ਚੱਲ ਉੱਠ ਕੇ ਰੇਟ ਕਰੀਏ ਇਹਦਾ ਸਾਂਝਾ ਆਪਣੇ ਭੈਣਾਂ ਭਰਾਵਾਂ ਨਾਲ।
ਮਹਿੰਦੀ ਪੈਂਦੀ, ਮੈਂ ਠੋਕ ਸਕਦਾ ਹੈ।
ਆਪਾਂ ਬਾਹਲਾ ਲੰਮਾ ਸਮਾਂ ਵੀ ਨਹੀਂ ਲੈਣਾ ਇੱਕ ਝੋਟੀ ਤੇ ਹੀ, ਅਗਲਾ ਕਹੂਗਾ ਲੱਗੇ ਪਏ ਆ। ਤੇ
ਭਾਵੇਂ ਇਹਨੂੰ ਜਨਾਨੀ ਚੋਲੇ ਤੇ ਭਾਵੇਂ ਬੰਦਾ ਚੋਲੇ, ਜਿੱਡੀ ਪੋਲੀ ਰੂਹ ਵਾਲੀ ਮਿੱਠੀ ਆ, ਉਹ ਵੀ ਮਿੱਠੀ ਆ।
ਨਹੀਂ, ਮਿੱਠੀ ਆ, ਮਿੱਠੀ ਵੀ ਆ। ਤੇ ਲਵ ਰੇਟ ਕੀ ਰਹੂਗਾ ਕੱਟੀ ਦਾ? ਬਾਹਲੀਆਂ ਗੱਲਾਂ ਆਪਾਂ ਕਰਨੀਆਂ ਹੀ ਨਹੀਂ।
ਰੇਟ ਤੇ ਭਾਈ ਵੇਖੋ ਜਿਹੋ ਜਿਹਾ ਹਿਸਾਬ ਕਿਤਾਬ ਚੱਲਣ ਦਿਆ ਹੁਣ ਬਾਹਰ, ਗਰਮੀ ਜਿੱਡੀ ਡੰਗਰ ਛੇਤੀ ਕੀਤੇ ਤੇ ਲੱਭਣ ਨਹੀਂ ਦਿਆ, ਤੇ ਲੱਭਦਾ ਤੇ ਮੁੱਲ ਤੁਹਾਨੂੰ ਪਤਾ ਬਹੁਤ ਜ਼ਿਆਦਾ ਕਰਦੇ ਲੋਕੀ।
ਹਾਂ ਹਾਂ
ਉਸ ਹਿਸਾਬ ਨਾਲ ਤਾਂ ਕੱਟੀ ਹੈਗੀ ਇੱਕ 30 ਦੀ,
ਹਾਂ, ਇਹ ਹਾਂ, ਆਪਾਂ ਕਿੰਨੇ ਦੀ ਦੇਣੀ? ਤੂੰ ਛੱਡ।
ਆਪਾਂ ਮੁੱਲ ਇੱਕ 20 ਕਰਦੇ ਆਂ ਦਾ।
1,20,000 ਰੁਪਈਆ ਦਾ ਰੇਟ ਰੱਖਿਆ ਆਪਾਂ, ਉਹਦੇ ਚੋਂ ਕਿੰਨਾ ਮਾਣ ਤਾਣ ਕਰੇਗਾ ਲਹਿੰਦੇ ਪੰਜਾਬ ਵਾਲਾ ਜਿਹੜਾ ਜੱਸ ਨੂੰ ਜੀ ਕਰ ਦਈਏ ਵੀ ਇੰਨੇ ਦੀ ਦੇ ਦਿਆਂਗੇ ਯਾਰ ਅੱਜ?
ਹਾਂਜੀ, 17 ਦੀ ਦੇ ਦਈਏ।
ਵੇਖ ਲਾ ਹੁਣ ਤੂੰ ਵੇਖ।
ਦੇਖ ਲੈ, ਤੁਸੀਂ ਦੱਸ ਦਿਓ ਜੋ ਕਹਿੰਦੇ ਮਾਨਤਾਨ ਕਰ ਦਿੰਨੇ ਆ, ਪਰ ਆਹ ਵੀ ਰੁਪਈਆ 15 ਦੀ ਸ਼ਾਹ ਹੋ ਗਈ ਤੇਰੇ ਕਰਕੇ, ਤੇਰਾ ਮਾਨਤਾ ਨਹੀਂ ਆ।
16 ਦੀ ਦੇ। ਅੱਛਾ, 1,15,000 ਦੀ।
ਚੱਲ 1,15,000 ਦੀ, ਇਹਨੇ ਦੀ ਕਿਸੇ ਨੇ ਬਾਹਰੋਂ ਵੀ ਨਹੀਂ ਦੇਣੀ, ਵਪਾਰੀ ਬੰਦਾ ਵੀ ਲੈਣ ਜਾਊਗਾ ਨਾ ਨਹੀਂ ਮਿਲਣੀ।
ਹਾਂ, ਤੇ ਐ ਨੂੰ ਕਰੀ ਪਿੱਛੋਂ ਕਿਰਾ, ਕਿਉਂਕਿ
ਇਹ ਤੇ ਚਲੋ ਆਪਾਂ ਵੀਰ ਜੀ ਉਹਨਾਂ ਆਪਾਂ ਨੂੰ ਸੱਦ ਕੇ ਚੇਚਾ ਫੋਨ ਕੀਤਾ ਵੀ ਲਵ ਵੇਚਣੀ, ਆਪਾਂ ਦੋ ਝੋਟੀਆਂ ਵੇਚਣੀਆਂ, ਆਓ ਫੌਜੀ ਸਾਹਿਬ ਨੇ ਫੋਨ ਕੀਤਾ ਤੇ ਆਪਾਂ ਭਾਣਾ ਮਿਲਣੇ, ਭਾਣਾ ਆਪਾਂ ਦੇ ਦੇਣਾ।
ਸੱਜਣੋ ਇੱਕ ਨੋਟ ਕਰ ਲਿਓ, ਜਿਹੜਾ ਲੇਵੇ 'ਚ ਦੁੱਧ ਸੀ ਨਾ ਕਰਮ ਵਾਲੀ ਨੇ ਐਨ ਥਣਾਂ 'ਚ ਠੋਕਤਾ। ਵੇਖਿਓ, ਮੋੜ ਲਿਆ, ਕੋਈ ਸ਼ੱਕ ਨਹੀਂ।
ਕਿਤੇ ਪਸਮਾ ਦੇ ਏਡਾ ਜ਼ਿਆਦਾ ਹਿਸਾਬ ਨਹੀਂ, ਕਿੱਲੇ ਵਰਗ ਕਰ ਰਹੀ ਕਿਹੜਾ ਸਾਨੂੰ ਇੱਧਰ
ਵਾਕਿਆ ਚੋਣ ਵੀ ਬਹੁਤ ਚੰਗਾ।
ਇੱਕ ਮਿੰਟ ਲਾਉਂਦੀ ਮਾਹਾ ਹੀ ਪਸਮਾ ਲੱਗਿਆ, ਇੱਕ ਮਿੰਟ ਵੀ ਜ਼ਿਆਦਾ
ਨਹੀਂ ਲਾਇਆ ਹੀ ਨਹੀਂ, 35 ਕੁ ਸਕਿੰਟ 40 ਲਾਏ ਕਰਮ ਵਾਲੀ ਨੇ, ਉਹਦੇ ਕਿੱਲੇ ਠੋਕਤੇ। ਨਹੀਂ ਓਕੇ ਆ। 1.15 ਸੱਜਣੋ, ਛੋੜ ਛੱਪਾ ਹੋਊਗਾ ਹਜੇ ਵੀ। ਤੇ ਇਹ ਝੋਟੀ
ਕੋਈ ਨਹੀਂ, ਉਹ ਤਾਂ ਜਿਹੜਾ ਭੈਣ ਭਰਾ ਆਊਗਾ ਉਹਦੇ ਕਰਦਾ ਛੋਟ ਛੱਪਾ।
ਹੈ ਲਵ, ਦੂਜੀ ਝੋਟੀ ਦੀ ਕੀ ਡਿਟੇਲ ਆ?
ਚੱਲ ਪੁੱਤ, ਦੂਜੀ ਵੀ ਭਾਜੀ ਦੂਜਾ ਸੂਆ ਸੂਣੀ ਹੈ।
ਦੂਜਾ ਸੂਆ, ਠੀਕ ਆ।
ਹਾਂਜੀ ਹਾਂਜੀ,
ਤੇ ਤੂੰ ਬੰਨ ਗਲਤ ਨਹੀਂ ਦਿੱਤੀ?
ਬੱਚੇ ਦਾ ਬਹੁਤ ਕਰਦੀ ਤੇ ਬੱਚੇ ਤੋਂ ਨਹੀਂ ਹਿਲਦੀ।
ਠੀਕ ਆ। ਇਹ ਵੀ ਝੋਟੀ ਆਪਣੀ ਦੂਜਾ ਸੂਆ ਤੇ ਕਿੰਨੇ ਦਿਨ ਲੈ ਜੂਗੀ?
ਇਹਦਾ ਭਾਜੀ ਇਹਨੇ ਇੱਕ ਹਫ਼ਤਾ ਖੜਨਾ ਜੋ।
ਇੱਕ ਹਫ਼ਤਾ ਹਜੇ ਲੈ ਜੂ।
ਹਾਂਜੀ, ਇਹ ਤੇ ਝੋਟੀ ਬਹੁਤ ਹੀ ਜ਼ਿਆਦਾ ਗਰੰਟੀ ਵਾਲੀ ਆ।
ਇਹ ਪਹਿਲਾਂ ਨੇ ਕਿੰਨਾ ਦੁੱਧ ਚਵਾਇਆ?
ਇਹਨੇ 12 ਕਿਲੋ ਦੁੱਧ ਚਵਾਇਆ ਜੇ ਪਹਿਲਾਂ ਨੇ, 12.5 ਨੂੰ ਚਵਾਇਆ ਜੋ।
12 ਕਿਲੋ ਦੁੱਧ ਚਵਾ ਗਈ ਪਹਿਲਣ ਤੇ ਹੁਣ ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ, ਹੁਣ ਇੱਕ ਹਫ਼ਤੇ ਦੀ ਕੱਚੀ ਹੈ।
ਥਣਾ ਥੁਣਾ ਲੋਕੇ ਆ,
ਥਣਾ ਲੋਕ ਕੇ ਰਿਪੋਰਟ ਆ, ਭਾਰ ਲਓ ਆਪਣੀ ਗਰੰਟੀ ਹੋਊਗੀ।
ਭਾਰ ਵੱਲੋਂ ਬਾ ਤੋਰ ਕੇ ਰਹਿ ਨੂੰ ਤੋਰ ਕਰਾ ਚੈੱਕ।
ਹਾਂਜੀ, ਸੀਲ ਠੰਡੀ ਵੱਲੋਂ ਆਪਣੀ ਗਰੰਟੀ। ਤੇ ਇਹ ਝੋਟੀ ਹੈਗੀ ਵੀ ਬਹੁਤ ਗਰੰਟੀ ਵਾਲੀ ਤੇ ਆਪਾਂ ਗਰੰਟੀ ਤੇ ਲਿਆਈ ਬਹੁਤ।
ਠੀਕ ਆ, ਲੈ ਚੱਲ ਕੇ।
ਵੇਖਣ ਜੀ ਕੱਟੀ ਦੱਸਦੀ ਆ, ਵੇਖੋ ਭਾਜੀ
ਮੈਂ ਕਹਿੰਦਾ ਤੂੰ ਆਪੇ ਵੇਖ ਲੈਣਗੇ ਆਪਣੇ ਭੈਣਾਂ ਭਰਾ, ਤੂੰ ਟੈਨਸ਼ਨ ਨਾ ਲੈ। ਵੇਖਿਓ ਸੱਜਣੋ, ਵਿਰਲਾਂ ਵੁਰਲਾਂ, ਸਰੀਰਕ ਚਮੜੀ ਪਤਲੀ ਦੀ ਤੇ ਥਣ ਨਾ ਪੂਰਾ ਕਰਮ ਵਾਲੀ ਦਾ, ਜਿਵੇਂ ਐ ਜੇ ਕਹਿ ਦਈਏ ਵੀ ਗਿੱਠ ਗਿੱਠ ਤੇ ਲੱਗਾ ਤਾਂ ਕੋਈ ਸ਼ੱਕ ਨਹੀਂ।
ਬਰੀਕੀ ਵੇਖੋ ਕੱਟੀ,
ਤੇ ਚੋਣ ਨਿਕਲੂਗਾ ਪੋਲਾ ਇੱਕ ਨੰਬਰ, ਬੇਫਿਕਰ ਹੋ ਜਿਓ, ਕੋਈ ਐ ਨਹੀਂ ਵੀ ਧਾਰ ਕਰੜੀ ਨਿਕਲੂਗੀ ਕਰਮ ਵਾਲੀ ਝੋਟੀ ਦੀ।
ਇੱਕ ਇੱਕ ਇੰਚ ਥਣ ਲੱਗਾ ਕੱਟੀ ਦੇ। ਭਾਜੀ ਆਪਾਂ ਨੂੰ ਆਵਾਜ਼ ਮਾਰ ਕੇ ਉਹਨਾਂ ਦਿੱਤੀਆਂ, ਆਪਾਂ ਨੂੰ ਮਾੜਾ ਥੋੜਾ ਦੇਣਾ ਉਹਨਾਂ ਮਾਲ। ਗਰੰਟੀ ਵਾਲਾ ਵਾ ਇਹਦੀ ਝੋਟੀ ਦੀ ਬਹੁਤ ਜ਼ਿਆਦਾ ਗਰੰਟੀ ਦਿੱਤੀ ਉਹਨਾਂ।
ਬਰੀਕੀ ਜਣੀ।
ਉਹਨਾਂ ਕਿਹਾ ਕਿ 14 ਕਿਲੋ ਦੁੱਧ ਕੱਟੀ ਨਾਲ ਦਊ ਤੇ ਤਾਂ ਕਿਉਂ।
ਠੀਕ ਆ, ਨਹੀਂ ਠੀਕ ਆ, ਚੰਗੀ ਆ ਝੋਟੀਆਂ ਤੇਰੀਆਂ ਦੋਨੇ ਹੀ ਸਲੌਤ ਯੋਗ ਆ, ਕੋਈ ਸ਼ੱਕ ਨਹੀਂ।
ਫੌਜੀ ਸਾਹਿਬ ਨੇ ਬਹੁਤ ਗਰੰਟੀ ਦਿੱਤੀ ਤੁਹਾਨੂੰ ਪਤਾ।
ਕਿਉਂਕਿ ਪਸ਼ੂ ਸੱਜਣੋ ਤਾਜ਼ਾ ਲੱਭਣਾ ਵੀ ਔਖਾ, ਤੇ ਇਹਨੇ ਕਰਮ ਵਾਲੀ ਨੇ ਹੁਣ ਗਰਮੀ 'ਚ ਆਪਣੇ ਕੋਲੇ ਇੱਕ ਹਫ਼ਤੇ ਨੂੰ ਸੂ ਪੈਣਾ। ਤੇ ਲੇਵਾ ਤਾਂ ਯਾਰ ਅਮਰੀਕਨ ਗਾਂ ਹੀ ਆ ਹਨਾ।
ਭਾਜੀ ਜਿਹੜੀ ਅਜੇ ਭਾਜੀ ਅੱਧੀ ਨਹੀਂ ਝੋਟੀ ਬਣੀ। ਪਿਛਲੇ ਸੂਏ ਜਦੋਂ ਪਹਿਲਣ ਸੂਈ ਸੀ ਨਾ, ਪਹਿਲਾਂ ਮੈਂ ਵੇਖ ਕੇ ਹੈਰਾਨ ਰਹਿ ਗਿਆ, ਮੈਂ ਕਿਹਾ ਇੰਨਾ ਲੇਵਾ ਕੱਟੀ ਨੇ ਮਾਰਿਆ।
ਨਹੀਂ ਬਣੀ। ਹਾਂ ਵੇਖ,
ਅਜੇ ਅੱਧੀ ਨਹੀਂ ਬਣੀ, ਅਜੇ ਅੱਧੀ ਇਹਨੂੰ ਜ਼ਿਆਦਾ ਹੋਰ ਬਣਨੀ ਜੋ ਬੈਠਣ ਤੋਂ ਆਤਰ ਹੋ ਜਾਂਦੀ ਹੈ।
ਠੀਕ ਆ, ਨਹੀਂ ਚੰਗੀ ਆ।
ਫਿਰ ਲੇਵਾ ਪੱਧਰ ਵੇਖੋ ਕਿੱਡਾ ਇਹਨੇ ਸਟਾਰਟਿੰਗ ਕਿੱਡਾ ਪੱਧਰ ਕੀਤਾ ਇਧਰੇ, ਵੇਖ ਕਿੱਡਾ ਐ ਸਾਫ ਚ ਲਾਲੀ ਵਾਲਾ ਲੇਵਾ।
ਹਾਂ,
ਤੁਹਾਨੂੰ ਪਤਾ ਲਾਲੀ ਵਾਲਾ ਲੇਵਾ ਕਿੱਡਾ ਮਈਆਂ ਬਣਾਉਂਦੀਆਂ, ਦੁੱਧ ਵਾਲੀਆਂ ਮਈਆਂ ਹੁੰਦੀਆਂ।
ਸੂਲ ਨਾ ਲਾ ਦੂਗੀ ਲੇਵਾ ਕਰਮਾਂ ਵਾਲੀ, ਕੋਈ ਸ਼ੱਕ ਨਹੀਂ
ਹਾਂਜੀ, ਤੁਹਾਨੂੰ ਪਤਾ ਜਿਹੜੀ ਰੁੱਤ ਚ ਅੱਕਾ ਦੁੱਧ ਸੁੱਕ ਜਾਂਦਾ, ਉਹ ਰੁੱਤ 'ਚ ਕੱਟੀਆਂ ਦੁੱਧ ਦੇਣਾ ਨਾ।
ਵਾਕਈ। ਤੇ ਇਹਦਾ ਰੇਟ ਕੀ ਰਹੂਗਾ,
ਇਹਦਾ ਮੁੱਲ ਤੇ ਭਾਜੀ ਵੇਖੋ ਜਿਹੜੇ ਹਿਸਾਬ ਨਾਲ ਬਾਹਰ ਬਾਜ਼ਾਰ ਆ, ਭਾਵੇਂ ਲੱਖ ਕਰ ਲਈਏ,
ਕਿੰਨੇ ਦੀ ਦੇ ਦਿਆਂਗੇ?
95 ਦੇ ਦਈਏ।
ਤੂੰ ਵੇਖ ਹੁਣ, 95 ਦੀ ਦੇ, ਲੱਖ ਦੀ ਦੇ, ਡੂਢ ਦੀ ਦੇ, ਰੁਪਈਏ ਲਾ ਕੇ ਲਿਆਇਆ ਤੂੰ, ਜਿੱਥੇ ਕੋਈ 2 ਰੁਪਈਏ ਨਫਾ ਜਿਹਾ ਆ ਜੇ ਆਪਾਂ ਨੂੰ।
ਭਾਜੀ ਤੁਹਾਨੂੰ ਪਤਾ ਡੰਗਰ ਲੈਣਾ ਹੁਣ ਬਹੁਤ ਮੁਸ਼ਕਲ ਜੋ ਆਪਾਂ ਰੁਪਈਏ ਲਾ ਕੇ ਆਂਦੀਆਂ ਵਾ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਹਰ ਕੋਈ ਸਿਆਣਾ ਵਾ।
ਹਾਂ ਬਿਲਕੁਲ, ਨੈਟ ਦਾ ਜ਼ਮਾਨਾ।
ਹਾਂਜੀ, ਨੈਟ ਦਾ ਜ਼ਮਾਨਾ, ਆਪਾਂ ਬਾਹਰੋਂ ਵੀ ਪੈਸੇ ਲਾ ਕੇ ਆਂਦੀਆਂ ਵਾ, ਤੇ ਤੁਹਾਨੂੰ ਪਤਾ ਨਹੀਂ ਕੋਈ ਮੁਫਤ ਦਿੰਦਾ।
ਹਾਂ, ਕਿੰਨੇ ਦੀ, ਕਿੰਨੇ ਦੀ, ਕਿੰਨੇ ਦੀ, ਕਿੰਨੇ ਦੀ, ਐਂ ਦੱਸ ਵੀ ਇੰਨੇ।
ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ ਨਾ, ਤੁਸੀਂ ਦੱਸ ਦੇ।
ਨਹੀਂ, ਤੂੰ ਹੀ ਦੱਸਣਾ ਵੀ ਇੰਨੇ ਦੀ ਦੇ ਦਿਆਂਗੇ। 95 ਵਾਲਾ ਛੱਡ ਮਾੜਾ ਜਿਹਾ ਕਰਾ ਕੀੜਾ,
93 ਦੀ ਦੇ ਦਈਏ।
ਤੂੰ ਵੇਖ।
ਹਜ਼ਾਰ ਇੱਕ ਹੋਰ ਛੱਡਿਆ, 92,000 ਦੀ ਕੱਟੀ ਦੇ ਦਾਂਗੇ। ਪਰ 92 ਦੀ ਦਊ, ਬਾਹਰ ਕਿਸੇ ਨੇ 92 ਦੀ ਦੇਣੀ ਨਹੀਂ ਏਡੀ ਕੱਟੀ।
92 ਦੀ ਨਹੀਂ ਦਿੰਦਾ ਯਾਰ, ਕੱਟੀ ਚੰਗੀ ਆ, ਕੋਈ ਸ਼ੱਕ ਨਹੀਂ।
ਵੇਖੋ ਚਮੜੀ ਵੇਖੋ ਇੱਧਰ ਕਾਗਜ਼ ਵਰਗੀ ਚਮੜੀ ਆ।
ਸੱਜਣੋ ਬੇਫਿਕਰ ਹੋ ਕੇ ਰਿੰਗ ਲਾ ਲਿਓ, ਜੇ ਲੱਭਦੇ ਫਿਰਦੇ ਸੀ ਨਾ ਝੋਟੀ ਤਾਂ ਨਵਾਂ ਹਾਣਾ ਅਗਲੇ ਸੂਏ ਨੂੰ ਕਰਮਾਂ ਵਾਲੀ ਹੋਰ ਵੀ ਕੱਦ ਕਾਠ ਕਰੂਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ ਚੰਗੀ ਕੱਟੀ ਨੂੰ ਬਰੀਕੀ ਬਹੁਤ ਸੋਹਣੀ ਲੱਗੀ ਜਦੋਂ,
ਬਰੀਕੀ ਬਹੁਤ, ਫਿਰ 12 ਕਿਲੋ ਦੀ ਆਪਾਂ ਗਰੰਟੀ ਵੀ ਦੇਵਾਂਗੇ ਨਾ, ਐਡੀ ਪਿੱਛੋਂ ਉਹਦੀ ਗਰੰਟੀ ਜੇ।
ਹਾਂ ਮੰਨੂਗਾ ਅਗਲਾ।
ਹਾਂਜੀ, ਤੇ ਫਿਰ ਲੇਵਾ ਇਹਨੇ ਕਰਮ ਵਾਲੀ ਨੇ ਇੰਨਾ ਜ਼ਿਆਦਾ ਮਾਰਨਾ, ਅਜੇ ਅੱਧੀ ਨਹੀਂ ਕੱਟੀ ਬਣੀ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।